ਲਓ ਜੀ, ਤੇ ਜੇਰ ਲੱਗੀ ਜਾਂਦੀ। ਮੋੜ ਲੈ ਭਰਾ ਬਸ। ਲਓ ਜੀ, ਚੰਗੀ ਸੁਨੱਖੀ ਆ, ਕੱਦ ਵੱਡ ਸੋਹਣਾ, ਸੁੱਖ ਨਾਲ ਕਰਮਾਂ ਵਾਲਾ ਦਾ। ਲਓ ਜੀ, ਵੱਧ ਜਾਣ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਇਹ ਨੇੜ ਪਿੰਡ ਆ। ਬਾਈ ਕੋਲ ਤਾਜੀ ਸੂਈ ਮੱਝ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਗੁਰਤੇਜ ਸਿੰਘ ਜੀ, ਪਿੰਡ ਭਗਤਪੁਰਾ ਮੌੜ, ਜ਼ਿਲ੍ਹਾ ਬਰਨਾਲਾ।
ਠੀਕ ਆ। ਕਦੋਂ ਸੂਈ ਹੈ ਵੀਰੇ ਝੋਟੀ ਇਹ?
ਇਹ 4 ਵਜੇ ਸੂਈ ਹੈ ਬਾਈ ਅੱਜ।
ਕਿੰਨਵਾਂ ਸੂਆ ਵੀਰੇ?
ਦੂਜੇ ਸੂਏ ਸੂਈ ਹੈ ਬਾਈ।
ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ?
12 ਕਿਲੋ ਬਾਈ।
ਠੀਕ ਆ। ਲਓ ਭਰਾ ਚੈੱਕ ਕਰ ਸਕਦੇ ਹੋ, ਪਿਛਲੇ 12 ਕਿਲੋ ਦੁੱਧ ਸੀ।
ਕੱਟਾ ਦਿੱਤਾ ਬੱਚਾ ਬਾਈ।
ਕੱਟਾ ਦਿੱਤਾ, ਠੀਕ ਆ।
ਮੁਰ੍ਹਾ ਨਸਲ ਦੀ ਝੋਟੀ ਆ, ਮੁਰ੍ਹਾ ਨਸਲ ਦੀ ਸਾਹਣ ਤੋਂ ਗੱਭਣ ਸੀ ਬਈ ਇਹ।
ਠੀਕ ਹੈ ਜੀ, ਠੀਕ ਹੈ।
75 77 ਤੋਂ।
ਠੀਕ ਆ।
ਆਪਣੇ ਇੱਥੇ ਗਵਾਂਢ ਚ ਹੀ ਸਾਹਣ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ ਬੱਚਾ ਬਹੁਤ ਵਧੀਆ। ਬਾਕੀ ਤੁਹਾਨੂੰ ਦਿਖਾਉਣੇ ਤੋਰਾ। ਲਓ ਜੀ, ਤੁਹਾਨੂੰ ਤੋਰਾ ਦਿਖਾਉਣੇ ਆ, ਫਿਰ ਆਪਾਂ ਦਿਖਾਉਣੇ ਤੁਹਾਨੂੰ ਲੇਵਾ ਕਰਮਾਂ ਵਾਲੀ ਦਾ। ਲਓ ਜੀ, ਥਣ ਥੁਣ ਬਹੁਤ ਸੋਹਣਾ। ਲਓ ਜੀ, ਚੈੱਕ ਕਰ ਸਕਦੇ ਹੋ। ਤੋਰ ਦੇ ਭਰਾ ਮਾੜਾ ਜਿਹਾ, ਗੇੜਾ ਜਿਹਾ ਦਵਾ ਦਿਓ ਬਸ। ਲਓ ਜੀ। ਲਓ ਜੀ, ਤੇ ਜੇਰ ਲੱਗੀ ਜਾਂਦੀ। ਮੋੜ ਲੈ ਭਰਾ ਬਸ। ਲਓ ਜੀ, ਚੰਗੀ ਸੁਨੱਖੀ ਆ, ਕੱਦ ਵੱਡ ਸੋਹਣਾ, ਸੁੱਖ ਨਾਲ ਕਰਮਾਂ ਵਾਲਾ ਦਾ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਭਰਾ। ਇੱਧਰਲੀ ਸਾਈਡ ਵੀ ਚੈੱਕ ਕਰ ਸਕਦੇ। ਬੰਨ੍ਹ ਦੇ ਵੀਰੇ, ਇੱਥੇ ਬੰਨ੍ਹ ਦੇ, ਕੋਈ ਗੱਲ ਨਹੀਂ। ਲਓ, ਬੱਚਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਵੀਰ ਜੀ, ਰੇਟ ਇਹਦਾ?
ਰੇਟ ਬਈ ਫੋਨ ਤੇ ਹੀ ਕਰ ਲਾਂਗੇ।
ਰੇਟ ਫੋਨ ਤੇ ਕਰਨਗੇ ਬਾਈ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਦੁਬਾਰਾ ਫੇਰ, ਥਣ ਥੁਣ ਬਹੁਤ ਸੋਹਣਾ, ਜ਼ਿਮੀਂਦਾਰ ਭਰਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.